ਜਾਸੂਸੀ ਦੇ ਇਲਜ਼ਾਮਾਂ 'ਚ ਪੰਜਾਬੀ ਯੂਟਿਊਬਰ ਗ੍ਰਿਫਤਾਰ। ISI ਦੇ ਸੰਪਰਕ 'ਚ ਹੋਣ ਦੇ ਲੱਗੇ ਇਲਜ਼ਾਮ। ਗ੍ਰਿਫਤਾਰ ਮੁਲਜ਼ਮ ਤੇ CM ਭਗਵੰਤ ਮਾਨ ਦਾ ਵੱਡਾ ਬਿਆਨ। ਮੁਲਜ਼ਮ ਦਾ ਪੁਲਿਸ ਨੂੰ 3 ਦਿਨ ਦਾ ਮਿਲਿਆ ਰਿਮਾਂਡ। ਜਾਸੂਸੀ ਦੇ ਇਲਜ਼ਾਮਾਂ 'ਚ ਪੰਜਾਬ ਤੋਂ ਇੱਕ ਹੋਰ ਵੱਡੀ ਗ੍ਰਿਫਤਾਰੀ ਹੋਈ ਹੈ। ਇੱਕ ਪੰਜਾਬੀ ਯੂਟਿਊਬਰ ਨੂੰ ਪੁਲਿਸ ਵੱਲੋਂ ਗ੍ਰਿਫਤਾਰ ਕੀਤਾ ਗਿਆ ਹੈ। ਗ੍ਰਿਫਤਾਰ ਇਸ ਮੁਲਜ਼ਮ ਦਾ ਨਾਮ ਜਸਬੀਰ ਸਿੰਘ ਦੱਸਿਆ ਜਾ ਰਿਹਾ ਹੈ ਤੇ ਮੁਲਜ਼ਮ ਨੂੰ ਲੈ ਕੇ ਵੱਡੇ ਹੈਰਾਨੀਜਨਕ ਖੁਲਾਸੇ ਹੋ ਰਹੇ ਨੇ। ਮੁਲਜ਼ਮ ਤੇ ਇਲਜ਼ਾਮ ਲੱਗੇ ਨੇ ਕਿ ਇਹ ਮੁਲਜ਼ਮ ਪਾਕਿਸਤਾਨੀ ਖੁਫੀਆ ਏਜੰਸੀ ISI ਦੇ ਸੰਪਰਕ ਵਿੱਚ ਸੀ ਤੇ ਭਾਰਤ ਦੀ ਖੁਫੀਆ ਜਾਣਕਾਰੀ ਸਾਂਝੀ ਕਰਨ ਦੇ ਇਸ ਮੁਲਜ਼ਮ ਤੇ ਇਲਜ਼ਾਮ ਲੱਗੇ ਨੇ। ਗ੍ਰਿਫਤਾਰ ਇਹ ਮੁਲਜ਼ਮ ਪੰਜਾਬ ਦੇ ਰੋਪੜ ਦੇ ਪਿੰਡ ਮਹਿਲਾਂ ਦਾ ਰਹਿਣ ਵਾਲਾ ਦੱਸਿਆ ਜਾ ਰਿਹਾ ਹੈ। ਖਬਰ ਇਹ ਵੀ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਇਸ ਮੁਲਜ਼ਮ ਵੱਲੋਂ ਆਪਣੇ ਘਰ ਦੇ ਨਾਲ ਹੀ ਇੱਕ ਆਲੀਸ਼ਾਨ ਕੋਠੀ ਖੜੀ ਕੀਤੀ ਜਾ ਰਹੀ ਸੀ।
ਆਪਰੇਸ਼ਨ ਸੈੱਲ ਵੱਲੋਂ ਜਾਸੂਸੀ ਦੇ ਮਾਮਲੇ ਵਿੱਚ ਇੱਕ ਯੂਟਿਊਬਰ ਜਸਬੀਰ ਸਿੰਘ ਨਾਂ ਦੇ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਗਿਆ ਹੈ, ਜਿਸ ਦੇ ਤਾਰ ਪਾਕਿਸਤਾਨ ਨਾਲ ਜੁੜੇ ਦੱਸੇ ਜਾ ਰਹੇ ਹਨ। ਇਹ ਜ਼ਿਲ੍ਹਾ ਰੋਪੜ ਦਾ ਰਹਿਣ ਵਾਲਾ ਹੈ ਤੇ ਮੋਹਾਲੀ ਦੀ ਸੈੱਲ ਵੱਲੋਂ ਗ੍ਰਿਫਤਾਰ ਕੀਤਾ ਗਿਆ। ਉਸ ਨੂੰ ਅੱਜ ਬਾਅਦ ਦੁਪਹਿਰ ਮੋਹਾਲੀ ਅਦਾਲਤ ਵਿੱਚ ਪੇਸ਼ ਕੀਤਾ ਗਿਆ। ਸਖਤ ਪ੍ਰਬੰਧ ਕੀਤੇ ਗਏ ਸਨ ਪੁਲਿਸ ਵੱਲੋਂ।
ਜਾਣਕਾਰੀ ਮੁਤਾਬਕ ਮੁਲਜ਼ਮ ਕਈ ਵਾਰ ਪਾਕਿਸਤਾਨ ਜਾ ਚੁੱਕਾ ਹੈ ਤੇ ਮੁਲਜ਼ਮ ਪਾਕਿਸਤਾਨ ਅਧਿਕਾਰੀਆਂ ਤੇ ਗ੍ਰਿਫਤਾਰ ਮੁਲਜ਼ਮ ਜੋਤੀ ਮਲਹੋਤਰਾ ਦੇ ਸੰਪਰਕ ਵਿੱਚ ਸੀ। ਮੁਲਜ਼ਮ ਤੇ ਇਲਜ਼ਾਮ ਲੱਗੇ ਨੇ ਕਿ ਇਸ ਵੱਲੋਂ ਖੁਫੀਆ ਜਾਣਕਾਰੀ ਜੋ ਸਾਂਝੀ ਕੀਤੀ ਗਈ ਸੀ, ਉਸ ਨੂੰ ਡਿਲੀਟ ਕਰ ਦਿੱਤਾ ਗਿਆ ਹੈ। ਗ੍ਰਿਫਤਾਰ ਇਸ ਮੁਲਜ਼ਮ ਨੂੰ ਲੈ ਕੇ ਪੰਜਾਬ ਦੇ CM ਭਗਵੰਤ ਮਾਨ ਦਾ ਵੱਡਾ ਬਿਆਨ ਸਾਹਮਣੇ ਆਇਆ ਹੈ।
ਦੇਖੋ, ਇਹ ਜਿਹੜਾ ਸਾਰਾ ਜਿਹੜਾ ਯੂਟਿਊਬਰ ਦੇ ਲਿੰਕ ਕੋਈ ਨਿਕਲ ਰਹੇ ਨੇ ਗੁਆਂਢੀ ਮੁਲਕਾਂ ਨਾਲ, ਹਨਾ, ਉਹ ਸਾਰਾ ਜਿਹੜਾ ਸੈਂਟਰ ਦਾ ਡਿਪਾਰਟਮੈਂਟ ਹੈ ਜਿਹੜਾ ਉਹ ਦੇਖਦਾ, ਹਨਾ। ਤੇ ਇਸ ਕਰਕੇ ਜਿਵੇਂ ਉਹ ਜਿਹੜੀ ਜੋਤੀ ਮਲਹੋਤਰਾ, ਕੀ ਨਾਮ ਸੀ, ਉਹਦੇ ਨਾਲ ਵੀ ਲਿੰਕ ਨਿਕਲੇ ਨੇ ਅੱਜ ਜਿਹੜਾ ਹੋਇਆ ਹੈ ਨਾ। ਹਾਂ, ਰੋਪੜ ਦਾ ਕੋਈ ਪਿੰਡ ਹੈ ਉੱਥੋਂ ਦਾ, ਉਹ ਪਾਕਿਸਤਾਨ ਵੀ ਦੋ ਤਿੰਨ ਵਾਰੀ ਗਏ ਹੈ। ਸੋ ਇਹਦੇ ਵਿੱਚ ਇਹੀ ਹੈ ਕਿ ਕਈ ਵਾਰੀ ਲਾਲਚ ਚ ਆ ਜਾਂਦੇ ਆ ਜਾਂ ਕੋਈ ਪੈਸੇ ਪੂਸੇ ਦਾ ਲਾਲਚ ਹੈ ਜਾਂ ਕੋਈ ਹੋਰ ਉਹਨਾਂ ਨੂੰ ਦੇ ਕੇ ਤੇ ਉਹਨਾਂ ਨੂੰ ਦੇਸ਼ ਵਿਰੋਧੀ ਕਾਰਵਾਈਆਂ 'ਚ ਉਹ ਜਿਹੜਾ ਉਹ ਸ਼ਾਮਲ ਕਰ ਲੈਂਦੇ ਆ। ਪਰ ਇਹ ਹੈ ਵੀ ਜੇ ਉਹਨਾਂ ਦੀ ਕੋਈ ਲਿਸਟ ਇਸ ਤਰ੍ਹਾਂ ਦੀ ਆਉਂਦੀ ਹੈ, ਅਸੀਂ ਪਹਿਲਾਂ ਵੈਰੀਫਾਈ ਕਰਕੇ ਫਿਰ ਉਹਨਾਂ ਨੂੰ ਦੱਸਦੇ।
ਇਸ ਮੁਲਜ਼ਮ ਨੂੰ ਮੋਹਾਲੀ ਦੀ ਕੋਰਟ 'ਚ ਪੁਲਿਸ ਵੱਲੋਂ ਪੇਸ਼ ਕੀਤਾ ਗਿਆ ਹੈ। ਜਾਣਕਾਰੀ ਮੁਤਾਬਕ ਮੁਲਜ਼ਮ ਦਾ ਪੁਲਿਸ ਨੂੰ 3 ਦਿਨ ਦਾ ਰਿਮਾਂਡ ਮਿਲ ਚੁੱਕਿਆ ਹੈ। ਇਸ ਮਾਮਲੇ ਨੂੰ ਲੈ ਕੇ ਵਕੀਲ ਦਾ ਇੱਕ ਅਹਿਮ ਬਿਆਨ ਵੀ ਸਾਹਮਣੇ ਆਇਆ ਹੈ।
ਅੱਜ SSOC ਥਾਣੇ ਸਟੇਟ ਸਪੈਸ਼ਲ ਆਪਰੇਸ਼ਨ ਸੈੱਲ ਵੱਲੋਂ ਜਿਹੜਾ ਜਸਬੀਰ ਸਿੰਘ ਸਨ of Mohan Singh ਹੈ ਸਰ, ਜੋ ਇੱਕ ਜਾਨ ਮਾਲ ਵੀਡੀਓ ਦੇ ਨਾਮ ਤੋਂ YouTube channel ਚਲਾਉਂਦਾ ਸਰ, ਉਹਦੇ ਖਿਲਾਫ ਐਲੀਗੇਸ਼ਨਸ ਇਹ ਸੀਗੇ ਕਿ ਉਹਦੇ ISI ਨਾਲ ਲਿੰਕ ਹੈ, ਉਹਨੂੰ ਇੰਟਰਨੈਸ਼ਨਲ ਫੰਡਿੰਗ ਹੁੰਦੀ ਹੈ, ਪਲੱਸ ਉਹਦੇ ਕੋਲ ਕੁਝ ਇਹੋ ਜਿਹਾ ਸੈਂਸਿਟਿਵ ਡਾਟਾ ਹੈ ਜੋ ਇਹਨਾਂ ਨੇ ਰਿਟਰਾਈਵ ਕਰਨਾ। ਸਰ, ਉਸ ਬਾਬਤ ਇਹਨਾਂ ਨੇ ਐਪਲੀਕੇਸ਼ਨ ਜੱਜ ਸਾਹਿਬ ਕੋਲ ਦਿੱਤੀ ਸੀਗੀ, ਜੋ ਇਹਨਾਂ ਨੇ 7 ਦਿਨ ਦਾ ਰਿਮਾਂਡ ਮੰਗਿਆ ਸੀਗਾ, ਬਟ ਜੱਜ ਸਾਹਿਬ ਨੇ ਉਹ ਐਪਲੀਕੇਸ਼ਨ ਡਿਕਲਾਈਨ ਕਰਕੇ 7 ਦਿਨ ਦੇ ਰਿਮਾਂਡ ਨੂੰ ਸਿਰਫ 3 ਦਿਨ ਦਾ ਰਿਮਾਂਡ ਜਿਹੜਾ ਹੈ SSOC ਨੂੰ ਦਿੱਤਾ ਤੇ ਸ਼ਨੀਵਾਰ ਨੂੰ ਦੁਬਾਰਾ ਪੇਸ਼ ਕਰਨ ਦੇ ਜਿਹੜੇ ਹੈ ਉਹ ਜੱਜ ਸਾਹਿਬ ਨੇ ਹੁਕਮ ਦਿੱਤੇ ਹੈ। SSO FIR ਜਿਹੜੀ ਹੈ ਲੌਜ ਕੀਤੀ ਹੈ। ਹੁਣ ਸਰ ਇਹਨੂੰ 3 ਦਿਨ ਦਾ ਜਿਹੜਾ ਪੁਲਿਸ ਰਿਮਾਂਡ ਦਿੱਤਾ। ਹੁਣ ਜਦ ਪੁਲਿਸ ਰਿਮਾਂਡ ਤੋਂ ਬਾਅਦ ਫਰਦਰ ਜੋ ਇਨਵੈਸਟੀਗੇਟ ਕਰਦੇ ਆ, ਫਿਰ ਉਸ ਤੋਂ ਬਾਅਦ ਅਸੀਂ ਆਪਣਾ ਜਿਹੜਾ ਤਰਕ ਹੈ ਉਹ ਜੱਜ ਸਾਹਿਬ ਕੋਲ ਰੱਖਾਂਗੇ। ਸਰ, ਉਹੀ ਜਿਹੜੀ ਹੈ ਦੱਸਣਯੋਗ ਗੱਲ ਇਹ ਹੈ ਕਿ ਜਿਹੜੀਆਂ ਇਹਨਾਂ ਨੇ ਵੀਡੀਓਜ਼ ਜੋ ਇਹ ਕਹਿੰਦੇ ਆ ਸਰ, ਕੁਝ ਵੀ ਡਾਟਾ ਇਹਨਾਂ ਨੇ ਅੱਜ ਜੱਜ ਸਾਹਿਬ ਕੋਲ ਸਾਹਮਣੇ ਕੁਝ ਪੇਸ਼ ਹੀ ਨਹੀਂ ਕੀਤਾ ਹੈਗਾ। ਜੇ ਇਹੋ ਜਿਹੀ ਕੋਈ ਗੱਲ ਹੁੰਦੀ ਤਾਂ ਅੱਜ ਜੱਜ ਸਾਹਿਬ ਸਾਹਮਣੇ ਤਾਂ ਪੇਸ਼ ਕਰਦੇ, ਕੁਝ ਸੈਟੀਸਫੈਕਟਰੀ ਤਾਂ ਕੁਝ ਐਵੀਡੈਂਸ ਦੇ ਵਿੱਚ ਲਿਆਉਂਦੇ, ਕਿਉਂਕਿ ਸਰ ਇੱਕ ਬੰਦੇ ਦੇ ਖਿਲਾਫ ਦੇਸ਼ ਧਰੋਹ ਦੇ ਜਿਹੜੇ ਆ ਇਹਨਾਂ ਨੇ ਐਲੀਗੇਸ਼ਨਸ ਲਗਾ ਦਿੱਤੇ ਆ। ਇਹ ਇੱਕ 302 307 ਨਾਲੋਂ ਵੀ ਜਿਹੜੇ ਗਹਿਰੇ ਐਲੀਗੇਸ਼ਨਸ ਹੈ, ਸੀਰੀਅਸ ਐਲੀਗੇਸ਼ਨ ਹੈ, ਇੱਕ ਬੰਦੇ ਨੂੰ ਦੇਸ਼ ਧਰੋਹ ਦੇ ਉੱਤੇ ਇਲਜ਼ਾਮਾਂ ਦੇ ਵਿੱਚ ਲਗਾ ਦੇਣਾ ਸਰ, ਉਹਦੇ ਵਾਸਤੇ ਐਵੀਡੈਂਸ ਵੀ ਉਨਾ ਹੀ ਸਟਰੋਂਗ ਹੋਣਾ ਚਾਹੀਦਾ ਹੈ। ਈਵਨ ਕਿ ਜੋ ਇਹਨਾਂ ਨੇ ਹੁਣ ਤੱਕ ਇਨਵੈਸਟੀਗੇਸ਼ਨ ਕੀਤੀ ਹੈ, ਉਹ ਕੁਝ ਵੀ ਸਰ ਰਿਕਾਰਡ ਲਿਆ ਹੀ ਨਹੀਂ ਸਕੇ ਹੈਗੇ। ਤਾਂ ਹੀ ਸਰ ਹੁਣ ਇਹਨਾਂ ਨੂੰ 3 ਦਿਨ ਦਾ ਮੌਕਾ ਮਿਲਿਆ ਕਿ ਜੋ ਇਹ ਇਨਵੈਸਟੀਗੇਟ ਕਰਕੇ ਕੁਝ ਲਿਆਉਣਾ ਚਾਹੁੰਦੇ ਆ ਤਾਂ ਇਹ ਲੈ ਆਉਣ।
ਦੱਸ ਦਈਏ ਕਿ ਇਸ ਤੋਂ ਪਹਿਲਾਂ ਜਾਸੂਸੀ ਦੇ ਇਲਜ਼ਾਮਾਂ 'ਚ ਪੰਜਾਬ ਸਮੇਤ ਕਈ ਸੂਬਿਆਂ ਤੋਂ ਗ੍ਰਿਫਤਾਰੀਆਂ ਹੋ ਚੁੱਕੀਆਂ ਨੇ ਤੇ ਇੱਕ ਹੋਰ ਗ੍ਰਿਫਤਾਰੀ ਹੁਣ ਪੰਜਾਬ ਤੋਂ ਹੋਈ ਹੈ। ਗ੍ਰਿਫਤਾਰ ਇਹ ਮੁਲਜ਼ਮ ਸੋਸ਼ਲ ਮੀਡੀਆ ਤੇ ਕਾਫੀ ਮਸ਼ਹੂਰ ਹੈ ਤੇ ਇਸ ਦੇ YouTube channel ਤੇ ਲੱਖਾਂ 'ਚ ਸਬਸਕ੍ਰਾਈਬਰ ਦੱਸੇ ਜਾ ਰਹੇ ਨੇ। ਫਿਲਹਾਲ ਦੇਖਣਾ ਹੋਵੇਗਾ ਗ੍ਰਿਫਤਾਰ ਮੁਲਜ਼ਮ ਤੋਂ ਜਾਂਚ 'ਚ ਕੀ ਨਿਕਲ ਕੇ ਸਾਹਮਣੇ ਆਉਂਦਾ ਹੈ ਤੇ ਅੱਗੇ ਜਾਂਚ ਦੇ ਵਿੱਚ ਕੀ ਖੁਲਾਸੇ ਹੁੰਦੇ ਨੇ। Jagbani ਟੀਵੀ ਲਈ ਵਰੁਣ ਭੱਟ ਤੇ ਹਰੀਸ਼ ਬਠਲਾ ਦੀ ਰਿਪੋਰਟ।